ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਅੱਜ ਪ੍ਰੀ ਸਭਾ ਵਿੱਚ ਕੋਈ ਮਨੁੱਖ ਕਿਸੇ ਜਥੇਬੰਦੀ ਵਿੱਚ ਕਿਸੇ ਪਾਰਟੀ 'ਚ ਟਿੱਕੇ ਸਾਰੀ ਉਮਰ ਲਾਏ ਤੇ ਅਖੀਰਲੇ ਸਮੇਂ ਜੇ ਉਹ ਖੇਰੂ ਖੇਰੂ ਹੁੰਦੀ ਹੋਵੇ ਉਹਦਾ ਕਸ਼ਟ ਉਹ ਮਨੁੱਖ ਹੀ ਜਾਣਦਾ ਮੈਂ ਸਮਝਦਾ ਢੀਂਸਾ ਸਾਹਿਬ ਸਾਰੀ ਉਮਰ ਅਕਾਲੀ ਰਹੇ ਅਕਾਲੀ ਦਲ ਦੀ ਜਿਸ ਤਰ੍ਹਾਂ ਦੀ ਅੱਜ ਦੀ ਸਥਿਤੀ ਹੈ ਇਹ ਉਹਨਾਂ ਦੇ ਮਨ ਵਿੱਚ ਅਖੀਰ ਵਿੱਚ ਬਹੁਤ ਵੱਡਾ ਇੱਕ ਦੁੱਖ ਸੀ ਮੈਂ ਬੇਨਤੀ ਕਰਾਂ ਹਮੇਸ਼ਾ ਅੱਜ ਤੱਕ ਪੰਜਾਬ ਦੇ ਲੋਕ ਇਹ ਮੰਨ ਕੇ ਚੱਲਦੇ ਰਹੇ ਐ ਕਿ ਪੰਜਾਬ ਦੇ ਲੋਕਾਂ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ अनफॉरगेटेबल वैल्यू ਹੈ ਵੀ ਆ ਜੋ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਤੋਂ ਲੋਕ ਇੱਥੇ ਤੇ ਖੁਸ਼ ਨਹੀਂ ਜਿਸ ਤਰ੍ਹਾਂ ਦਾ ਤਜਰਬਾ ਹੋਇਆ ਹੈ ਲੋਕੀ ਉਹ ਤੋਂ ਵੀ ਖੁਸ਼ ਨਹੀਂ ਲੋਕੀ ਅੱਜ ਵੀ ਆਸ ਕਰਦੇ ਆ ਵੀ ਸਤਗੁਰ ਮੇਰ ਕਰਨ ਅਕਾਲੀ ਦਲ ਦੀ ਲੀਡਰਸ਼ਿਪ ਦੋਨਾਂ ਗਰੁੱਪਾਂ 'ਚ ਬੈਠੀ ਉਹਨਾਂ ਨੂੰ ਸੁਧਵਦੀ ਬਖਸ਼ੇ ਪੰਜਾਬ ਦੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਆਪਣੇ ਨਿੱਜੀ ਵਿਖੜੇ ਛੱਡ ਕੇ ਇਕੱਠੇ ਹੋ ਕੇ ਇੱਕ ਫੇਰ ਉਹੀ ਪੰਜਾਬ ਦੀ ਜਿਹੜੀ ਰੀਜਨਲ ਪਾਰਟੀ ਹੈ ਉਹ ਲੋਕਾਂ ਦੇ ਸਾਹਮਣੇ ਬਣ ਕੇ ਆਉਣ ਨਹੀਂ ਜਿਸ ਤਰ੍ਹਾਂ ਦਾ ਤਜਰਬਾ ਇਸ ਵੇਲੇ ਲੋਕ ਹੰਡਾ ਰਹੇ ਨੇ ਜੇ ਇਸ ਤਰ੍ਹਾਂ ਨਾ ਹੋਇਆ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕੀ ਵਾਪਰੇਗਾ ਪੰਜਾਬ ਜਿਹੜਾ ਸਭ ਤੋਂ ਮੋਰੀ ਸੂਬਾ ਰਿਹਾ ਹੈ ਅੱਜ ਦਿਨ-ਬਦਨ ਹਰ ਖੇਤਰ ਵਿੱਚ ਪਛੜਦਾ ਜਾ ਰਿਹਾ ਹੈ ਤਾਂ ਮੈਂ ਸਮਝਦਾ ਅਰਦਾਸ ਕਰੀਏ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਸਾਡੀ ਉਹੀ ਪਾਰਟੀ ਇੱਥੇ ਦੀ ਲੀਡਰਸ਼ਿਪ ਨੂੰ ਅਕਾਲਪੁਰਖ ਸੁਧੁ-ਬੁੱਧ ਸੁਧੁ-ਬੁੱਧੀ ਵਰਤੇ ਬਖਸ਼ੇ ਤੇ ਉਹ ਫੇਰ ਆਪਣੇ ਜਿਹੜੇ ਭਰਮ ਭੁਲੇਖੇ ਨੇ ਦੂਰ ਕਰਕੇ ਫੇਰ ਸਥਾਪਤ ਲੋਕਾਂ ਦੀ ਪਾਰਟੀ ਬਣ ਕੇ ਉੱਪਰੇ ਮੈਂ ਸਾਨੂੰ ਦਾ ਉਹਨਾਂ ਦੀ ਆਤਮਾ ਨੂੰ ਬਹੁਤ ਵੱਡਾ ਸਕੂਨ ਮਿਲੇਗਾ ਮੈਂ ਆਪਣੇ ਵੱਲੋਂ ਆਪਣੀ ਜਥੇਬੰਦੀ ਵੱਲੋਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਨ੍ਹਾਂ ਦਾ ਬਹੁਤ ਨਿੱਕਾ ਸਾਹਿਬ ਸਾਹਿਬ ਨਾਲ ਵਿਹਾਰ ਰਿਹਾ ਹਰ ਵੇਲੇ ਕਿਸੇ ਵੀ ਵੇਲੇ ਚਲੇ ਜਾਓ ਜਿਸ ਤਰ੍ਹਾਂ ਉਹ ਮਿਲਦੇ ਸੀ ਉਤੋਂ ਅੱਜੋ ਮਹਿਸੂਸ ਹੁੰਦਾ ਵੀ ਸਾਡੇ ਕੋਲੋਂ ਇੱਕ ਬਹੁਤ ਹੀ ਵਧੀਆ ਸੱਜਣ ਚਲਾ ਗਿਆ ਹੈ ਵਾਹਿਗੁਰੂ ਮੇਰ ਕਰੇ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਸਾਨੂੰ ਜੋ ਪੀੜਾ ਲੈ ਕੇ ਗਏ ਹੈ ਉਹਨੂੰ ਦੂਰ ਕਰਨ ਵਾਸਤੇ ਉਪਰਾਲੇ ਕਰੋ ਰੇ ਸੁਧਬੁਧੀ ਤੇ ਸਮਤ ਬਖਸ਼ੇ ਇਹਨਾਂ ਕਹਿੰਦਾ ਖਿਮਾ ਚਾਹਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ